ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਅੱਜ ਆਪਾਂ ਲੈ ਕੇ ਹਾਜ਼ਰ ਹਾਂ ਕਹਾਣੀ ਖੇਤਾਂ ਵਾਲਾ ਕਮਰਾ ਭਾਗ ਪਹਿਲਾ। ਇਸ ਕਹਾਣੀ ਦੇ ਲੇਖਕ ਹਨ ਰਾਜਾ। ਪੂਰੇ 15 ਵਰ੍ਹਿਆਂ ਬਾਅਦ ਅੱਜ ਤੇਜਿੰਦਰ ਸਿੰਘ ਤੇਜੀ ਪਿੰਡ ਵਾਪਸ ਆਇਆ ਸੀ। ਕੈਨੇਡਾ ਵਿੱਚ ਪੱਕਾ ਹੋ ਕੇ ਅੱਜ ਪਿੰਡ ਵਾਪਸ ਆਇਆ। ਏਅਰਪੋਰਟ ਤੋਂ ਬਾਹਰ ਨਿਕਲ ਕੇ ਟੈਕਸੀ ਲੈ ਲਈ ਪਿੰਡ ਲਈ। ਟੈਕਸੀ ਆਪਣੇ ਰਸਤੇ 'ਤੇ ਸੀ। ਤੇਜੀ ਸ਼ੀਸ਼ੇ ਵਿੱਚੋਂ ਦੀ ਬਾਹਰ ਨੂੰ ਦੇਖ ਰਿਹਾ ਸੀ। ਇਹ ਉਹੀ ਪੰਜਾਬ ਹੈ, ਅੱਜ ਇੰਨਾ ਬਦਲ ਗਿਆ ਹੈ। ਸਰਦੀਆਂ ਦੇ ਦਿਨ ਸੀ। ਖੇਤਾਂ ਵਿੱਚ ਹਰੀ-ਹਰੀ ਕਣਕ ਦਿਖ ਰਹੀ ਸੀ। ਤੇਜੀ ਆਪਣੇ ਹੀ ਖਿਆਲਾਂ ਵਿੱਚ ਖੁੱਭਿਆ ਹੋਇਆ ਸੀ। ਸਫ਼ਰ ਕਰਨ ਤੋਂ ਪਿੰਡ ਪਹੁੰਚ ਚੁੱਕਾ ਸੀ। ਡਰਾਈਵਰ ਨੇ ਪੁੱਛਿਆ, "ਭਾਜੀ, ਹੁਣ ਕਿਸ ਸਾਈਡ ਨੂੰ ਜਾਣਾ ਹੈ?" ਤੇਜੀ ਆਪਣੇ ਖਿਆਲਾਂ ਵਿੱਚੋਂ ਬਾਹਰ ਆਇਆ ਤੇ ਬੋਲਿਆ, "ਵੀਰੇ, ਪਿੰਡ ਦੇ ਬਾਹਰ-ਬਾਹਰ ਖੇਤਾਂ ਵੱਲ ਨੂੰ ਲੈ ਜਾ, ਮੈਂ ਅੱਗੇ ਰਸਤਾ ਦੱਸਦਾਂ।" ਡਰਾਈਵਰ ਵੀ ਤੇਜੀ ਦੇ ਕਹੇ ਹੋ ਤੁਰਿਆ। ਥੋੜ੍ਹੀ ਦੂਰ ਜਾ ਕੇ ਤੇਜੀ ਨੇ ਕਿਹਾ, "ਵੀਰ, ਇੱਥੇ ਰੋਕ ਦੇ, ਤੁਸੀਂ ਥੋੜ੍ਹਾ ਇੰਤਜ਼ਾਰ ਕਰੋ, ਮੈਂ ਇੱਕ ਗੇੜਾ ਆਪਣੇ ਖੇਤਾਂ ਦਾ ਲਾ ਆਵਾਂ।" "ਠੀਕ ਹੈ ਭਾਜੀ, ਮੈਂ ਇੰਤਜ਼ਾਰ ਕਰਦਾਂ," ਡਰਾਈਵਰ ਬੋਲਿਆ। ਤੇਜੀ ਨੇ ਦੂਰੋਂ ਆਪਣੇ ਖੇਤਾਂ ਵਾਲਾ ਕਮਰਾ ਦੇਖਿਆ, ਬੱਸ ਉੱਧਰ ਨੂੰ ਹੋ ਤੁਰਿਆ। ਕੁਦਰਤ ਦੇ ਨਜ਼ਾਰੇ ਦੇਖ ਰਿਹਾ ਸੀ। ਹਰੀਆਂ-ਹਰੀਆਂ ਫਸਲਾਂ ਉੱਪਰ ਪਈ ਤਰੇਲ ਅਲੱਗ ਹੀ ਨਜ਼ਾਰਾ ਬਿਆਨ ਕਰ ਰਹੀ ਸੀ। ਕਮਰੇ ਦੇ ਲਾਗੇ ਜਾ ਕੇ ਤੇਜੀ ਕਮਰੇ ਨੂੰ ਦੇਖਣ ਲੱਗ ਗਿਆ। ਕਮਰੇ ਦੀ ਹਾਲਤ ਬਹੁਤ ਖਰਾਬ ਹੋ ਚੁੱਕੀ ਸੀ। ਤੇਜੀ ਦੀ ਮਨਪਸੰਦ ਜਗ੍ਹਾ ਸੀ। ਸਕੂਲ ਵੇਲੇ ਬੱਸ ਸਕੂਲ ਤੋਂ ਆਉਣਾ ਤੇ ਖੇਤਾਂ ਵਿੱਚ ਬੈਠ ਜਾਣਾ। ਕਮਰੇ ਨੂੰ ਦੇਖਦੇ-ਦੇਖਦੇ ਤੇਜੀ ਗੁੰਮ-ਸੁੰਮ ਹੋ ਗਿਆ। ਇੱਕ ਗਹਿਰੀ ਯਾਦ ਵਿੱਚ ਪਹੁੰਚ ਗਿਆ ਸੀ। ਉਸਨੂੰ ਜਸਮੀ ਦੀ ਯਾਦ ਆ ਗਈ। ਤੇਜੀ ਅੱਜ ਆਪਣੇ ਖੇਤਾਂ ਵਿੱਚ ਬਹੁਤ ਸਮੇਂ ਬਾਅਦ ਆਇਆ ਸੀ। ਆਖਰੀ ਵਾਰ ਜਦੋਂ ਜੱਸੀ ਨੂੰ ਮਿਲਿਆ ਸੀ, ਫੇਰ ਉਸਨੇ ਖੇਤਾਂ ਵਿੱਚ ਪੈਰ ਨਹੀਂ ਸੀ ਰੱਖਿਆ। ਕਮਰੇ ਵੱਲ ਨੂੰ ਨਿਹਾਰੀ ਜਾ ਰਿਹਾ ਸੀ। ਦਿਲ ਵਿੱਚ ਬਹੁਤ ਕੁਝ ਲੁਕਾ ਕੇ ਖੜ੍ਹਾ ਸੀ। "ਤੇਜੀ ਵੀਰ, ਤੇਜੀ ਵੀਰ," ਇਹ ਆਵਾਜ਼ ਤੇਜੀ ਵਾਰ-ਵਾਰ ਸੁਣ ਰਿਹਾ ਸੀ। ਆਪਣੀਆਂ ਡੂੰਘੀਆਂ ਸੋਚਾਂ ਵਿੱਚੋਂ ਬਾਹਰ ਆਇਆ ਤਾਂ ਦੇਖਿਆ ਪਿੰਦਰ ਉਸਨੂੰ ਬੁਲਾ ਰਿਹਾ ਸੀ। "ਤੇਜੀ ਵੀਰ, ਕਿੱਥੇ ਖੋ ਗਏ ਸੀ? ਬਹੁਤ ਵਾਰ ਬੁਲਾਇਆ ਮੈਂ।" "ਆ ਪਿੰਦਰ, ਨਹੀਂ, ਕਿਤੇ ਨਹੀਂ, ਮੈਂ ਤਾਂ ਬੱਸ ਦੇਖ ਰਿਹਾ ਸੀ ਕਮਰੇ ਦੀ ਹਾਲਤ ਬਹੁਤ ਖਰਾਬ ਐ।"
ਹਾਂਜੀ ਵੀਰੇ, ਉਹ ਤਾਂ ਹੈ, ਪਰ ਚਲੋ ਘਰ ਨੂੰ, ਬੇਬੇ ਤਾਂ ਬਹੁਤ ਸਮੇਂ ਤੋਂ ਇੰਤਜ਼ਾਰ ਵਿੱਚ ਹੈ ਕਿ ਤੇਜੀ ਆਇਆ ਨਹੀਂ। ਉਹ ਤਾਂ ਮੈਂ ਰਸਤੇ ਵਿੱਚ ਗੱਡੀ ਦੇਖੀ ਤੇ ਦੂਰੋਂ ਤੁਹਾਨੂੰ ਦੇਖਿਆ ਤਾਂ ਮੈਂ ਆ ਗਿਆ ਕਿ ਪਹਿਲਾਂ ਵੀਰ ਘਰ ਤਾਂ ਆਏ ਨਹੀਂ, ਸਿੱਧਾ ਖੇਤਾਂ ਵਿੱਚ ਆ ਖੜ੍ਹੇ ਹੋਏ। ਪਿੰਦਰ ਤੇਜੀ ਦਾ ਗੁਆਂਢੀਆਂ ਦਾ ਮੁੰਡਾ ਹੈ। ਤੇਜੀ ਕਾ ਘਰ ਤੇ ਖੇਤ ਪਿੰਦਰ ਹੋਣੀਂ ਸੰਭਾਲਦੇ ਸੀ। ਪਿੰਦਰ ਤੇਜੀ ਨੂੰ ਲੈ ਕੇ ਘਰ ਨੂੰ ਤੁਰ ਪਿਆ। ਘਰ ਪਹੁੰਚ ਕੇ ਤੇਜੀ ਨੇ ਡਰਾਈਵਰ ਨੂੰ ਪੈਸੇ ਦਿੱਤੇ ਤੇ ਆਪਣਾ ਸਮਾਨ ਲੈ ਕੇ ਆਪਣੇ ਘਰ ਵੱਲ ਨੂੰ ਹੋਣ ਲੱਗਾ ਸੀ ਤੇ ਪਿੰਦਰ ਨੇ ਸਮਾਨ ਫੜ ਲਿਆ। ਨਹੀਂ ਵੀਰ, ਤੁਸੀਂ ਇੱਧਰ ਰਹਿਣਾ ਆ ਸਾਡੇ ਵੱਲ। ਨਹੀਂ ਪਿੰਦਰ, ਆਪਣੇ ਘਰ ਰਹਾਂਗਾ ਮੈਂ। ਪਿੰਦਰ ਨੇ ਆਪਣੀ ਬੇਬੇ ਨੂੰ ਆਵਾਜ਼ ਮਾਰ ਲਈ। ਪਿੰਦਰ ਦੀ ਬੇਬੇ ਸਤਨਾਮ ਕੌਰ ਬਾਹਰ ਆ ਗਈ। ਤੇਜੀ ਨੇ ਮੱਥਾ ਟੇਕਿਆ ਤੇ ਬੁਲਾਇਆ, ਤੇਜੀ ਪੁੱਤ, ਤੂੰ ਆ ਗਿਆ? ਮੈਂ ਤਾਂ ਕਦੋਂ ਦੀ ਰਾਹ ਦੇਖੀ ਜਾਂਦੀ ਸੀ। ਚੱਲ ਮੇਰਾ ਪੁੱਤ, ਘਰ ਚੱਲਦੇ ਆਂ, ਫਿਰ ਗੱਲਾਂ ਕਰਦੇ ਆਂ। ਚਾਚੀ, ਮੈਂ ਆਪਣੇ ਘਰ ਜਾਣਾ ਸੀ, ਤੇਜੀ ਬੋਲਿਆ। ਪੁੱਤ, ਉਹ ਵੀ ਤੇਰਾ ਹੀ ਘਰ ਐ। ਤੂੰ ਆ ਤਾਂ ਜਾ, ਫਿਰ ਕੱਲ੍ਹ ਸਵੇਰੇ ਚਲਾ ਜਾਵੀਂ। ਹੁਣ ਹਨੇਰਾ ਹੋਣ ਵਾਲਾ ਹੋ ਗਿਆ ਏ। ਮੈਂ ਤਾਂ ਤੇਰੀ ਮਨਪਸੰਦ ਚੀਜ਼ ਵੀ ਬਣਾ ਕੇ ਰੱਖੀ ਐ, ਚੱਲ ਤੂੰ। ਤੇਜੀ ਵੀ ਮਨ੍ਹਾ ਨਾ ਕਰ ਸਕਿਆ। ਘਰ ਜਾ ਕੇ ਪਹਿਲਾਂ ਸਤਨਾਮ ਕੌਰ ਨੇ ਤੇਜੀ ਨੂੰ ਨਹਾਉਣ ਲਈ ਕਿਹਾ। ਤੇਜੀ ਨੇ ਆਪਣੇ ਬੈਗ ਵਿੱਚੋਂ ਕੱਪੜੇ ਕੱਢੇ ਤੇ ਨਹਾਉਣ ਚਲਾ ਗਿਆ। ਆਉਂਦਿਆਂ ਨੂੰ ਸਤਨਾਮ ਕੌਰ ਨੇ ਤੇਜੀ ਨੂੰ ਗਰਮ-ਗਰਮ ਦੁੱਧ ਪੀਣ ਲਈ ਦਿੱਤਾ। ਦੁੱਧ ਦਾ ਗਲਾਸ ਫੜ ਤੇਜੀ ਦੀਆਂ ਅੱਖਾਂ ਨਮ ਹੋ ਗਈਆਂ। ਸਤਨਾਮ ਕੌਰ ਨੇ ਦੇਖਿਆ ਤੇ ਬੋਲੀ, ਪੁੱਤ ਕੀ ਹੋਇਆ? ਕੁਝ ਨਹੀਂ ਚਾਚੀ, ਬਸ ਐਵੇਂ ਹੀ, ਤੇਜੀ ਨੇ ਜਵਾਬ ਦਿੱਤਾ। ਕੀ ਗੱਲ ਪੁੱਤ, ਬੇਬੇ ਯਾਦ ਆ ਗਈ? ਸਤਨਾਮ ਕੌਰ ਨੇ ਫਿਰ ਪੁੱਛਿਆ। ਹਾਂਜੀ ਚਾਚੀ, ਬੇਬੇ ਯਾਦ ਆ ਗਈ। ਕੋਈ ਨਹੀਂ ਬੱਚੇ, ਚਾਚੀਆਂ ਵੀ ਮਾਵਾਂ ਹੀ ਹੁੰਦੀਆਂ। ਤੂੰ ਦੁੱਧ ਪੀ, ਫਿਰ ਤੇਰਾ ਚਾਚਾ ਵੀ ਆਉਂਦਾ ਹੋਣਾ, ਫਿਰ ਅਸੀਂ ਰੋਟੀ ਖਾਂਦੇ ਆਂ। ਤੇਰੇ ਲਈ ਅੱਜ ਮੈਂ ਸਾਗ ਬਣਾਇਆ, ਨਾਲ ਮੱਕੀ ਦੀ ਰੋਟੀ ਬਣਾਵਾਂਗੇ। ਤੇਜੀ ਨੇ ਇੱਕ ਮੁਸਕਾਨ ਦਿੱਤੀ ਤੇ ਗਰਮ-ਗਰਮ ਦੁੱਧ ਪੀਣ ਲੱਗਾ। ਦਿਨ ਢਲ ਗਿਆ ਸੀ। ਸਰਦੀਆਂ ਦੇ ਦਿਨ ਹੋਣ ਕਰਕੇ ਹਨੇਰਾ ਜਲਦੀ ਹੋ ਗਿਆ ਸੀ। ਗੱਲਾਂ ਕਰਦੇ-ਕਰਦੇ ਪਿੰਦਰ ਦਾ ਬਾਪੂ ਸੇਵਾ ਸਿੰਘ ਵੀ ਆ ਗਿਆ। ਤੇਜੀ ਨੇ ਸੇਵਾ ਸਿੰਘ ਦੇ ਪੈਰਾਂ ਨੂੰ ਹੱਥ ਲਾਇਆ ਤੇ ਬੁਲਾਇਆ, ਆ ਵੀ ਜਵਾਨਾ, ਕਿਵੇਂ ਆਂ ਤੂੰ? 15 ਸਾਲਾਂ ਬਾਅਦ ਤੈਨੂੰ ਵੇਖ ਰਿਹਾਂ। ਸੇਵਾ ਸਿੰਘ ਨੇ ਬੋਲਦੇ ਗਲ ਨਾਲ ਲਗਾ ਲਿਆ ਤੇਜੀ ਨੂੰ। ਫਿਰ ਤੇਜੀ ਤੇ ਸੇਵਾ ਸਿੰਘ ਚੁੱਲ੍ਹੇ ਅੱਗੇ ਬੈਠ ਗਏ ਤੇ ਸਤਨਾਮ ਕੌਰ ਰੋਟੀ ਪਕਾਉਣ ਲੱਗ ਗਈ। ਉਹਨਾਂ ਨੇ ਚੁੱਲ੍ਹੇ ਅੱਗੇ ਬੈਠ ਕੇ ਹੀ ਰੋਟੀ ਖਾਧੀ, ਨਾਲ ਗੱਲਾਂ ਬਾਤਾਂ ਕਰਨ ਲੱਗ ਗਏ। ਰਾਤ ਦੇਰ ਤੱਕ ਤੇਜੀ ਉਹਨਾਂ ਨਾਲ ਬੈਠ ਕੇ ਗੱਲਾਂ ਕਰਦਾ ਰਿਹਾ। ਫਿਰ ਸਾਰੇ ਜਾਣੇ ਸੌਣ ਚਲੇ ਗਏ। ਸਵੇਰੇ ਤੇਜੀ ਦੀ ਅੱਖ ਜਲਦੀ ਖੁੱਲ੍ਹ ਗਈ। ਬਾਹਰ ਅਜੇ ਥੋੜ੍ਹਾ-ਥੋੜ੍ਹਾ ਹਨੇਰਾ ਹੀ ਸੀ। ਸਵੇਰੇ-ਸਵੇਰੇ ਧੁੰਦ ਪਈ ਹੋਈ ਸੀ, ਇਸ ਕਰਕੇ ਹਨੇਰਾ ਲੱਗ ਰਿਹਾ ਸੀ। ਤੇਜੀ ਨੇ ਆਪਣੇ ਬੂਟ ਪਾਏ ਤੇ ਸੈਰ ਲਈ ਨਿੱਕਰ ਗਿਆ। ਬਾਹਰ ਸਤਨਾਮ ਕੌਰ ਹਵੇਲੀ ਵਿੱਚ ਮੱਝਾਂ ਚੋ ਰਹੀ ਸੀ। ਤੇਜੀ ਨੇ ਆਵਾਜ਼ ਮਾਰ ਕੇ ਕਿਹਾ, "ਚਾਚੀ, ਮੈਂ ਜ਼ਰਾ ਸੈਰ 'ਤੇ ਚੱਲਾਂ। ਅੱਜ ਇੰਨੇ ਸਮੇਂ ਬਾਅਦ ਆਪਣੇ ਪਿੰਡ ਦੀਆਂ ਗਲੀਆਂ ਦੇਖਣੀਆਂ ਸੀ।" ਤੇਜੀ ਹਰ ਰਾਹ, ਹਰ ਗਲੀ, ਹਰ ਘਰ ਨੂੰ ਬਹੁਤ ਗੌਰ ਨਾਲ ਦੇਖ ਰਿਹਾ ਸੀ। ਬਹੁਤ ਕੁਝ ਬਦਲ ਚੁੱਕਾ ਸੀ। ਹਰ ਪਾਸੇ ਵੱਡੀਆਂ-ਵੱਡੀਆਂ ਕੋਠੀਆਂ, ਗਲੀਆਂ ਸਭ ਪੱਕੀਆਂ ਹੋ ਚੁੱਕੀਆਂ ਸੀ। ਤੇਜੀ ਹਰ ਇੱਕ ਚੀਜ਼ ਨੂੰ ਮਹਿਸੂਸ ਕਰ ਰਿਹਾ ਸੀ। ਜਾਂਦੇ-ਜਾਂਦੇ ਜਦੋਂ ਉਹ ਰਾਜਵੀਰ ਕੇ ਘਰ ਸਾਹਮਣੇ ਲੰਘਿਆ ਤਾਂ 2 ਮਿੰਟ ਰੁਕ ਗਿਆ। ਰਾਜਵੀਰ ਇੱਕ ਸਮੇਂ ਤੇਜੀ ਦਾ ਰਾਜ ਪੱਕੇ ਦੋਸਤ ਹੁੰਦੇ ਸੀ। ਜਾਨ ਵਾਰਦੇ ਸੀ ਯਾਰੀ ਤੋਂ। ਕਈ ਲੋਕ ਤਾਂ ਕਹਿੰਦੇ ਸੀ, ਯਾਰ ਕਾਹਦੇ ਐ, ਭਰਾ ਹੀ ਐ। ਪਰ ਅੱਜ ਸਮਾਂ ਕੁਝ ਹੋਰ ਸੀ। ਰਾਜਵੀਰ ਤੇਜੀ ਨੂੰ ਬਹੁਤ ਯਾਦ ਕਰਨ ਲੱਗਾ ਸੀ। ਜੋ ਕੁਝ ਵੀ ਹੋਇਆ ਸੀ ਉਸ ਬਾਰੇ ਰਾਜਵੀਰ ਤੇ ਬਸ ਜਸਮੀਤ ਹੀ ਜਾਣਦੇ ਸੀ। ਬਹੁਤ ਕੁਝ ਹੋ ਚੁੱਕਾ ਸੀ। 2 ਮਿੰਟ ਖੜ੍ਹੇ ਹੋਣ ਬਾਅਦ ਤੇਜੀ ਅੱਗੇ ਵੱਲ ਨੂੰ ਚੱਲ ਪਿਆ। ਖੇਤਾਂ ਵਾਲੇ ਰਸਤੇ ਵਿੱਚ ਆ ਚੁੱਕਾ ਸੀ। ਹਰ ਪਾਸੇ ਮਿੰਨੀ-ਮਿੰਨੀ ਤਰੇਲ ਪਈ ਹੋਈ ਸੀ। ਬਹੁਤ ਸ਼ਾਂਤੀ ਸੀ। ਪੰਛੀਆਂ ਦੀਆਂ ਆਵਾਜ਼ਾਂ ਸਵੇਰ ਨੂੰ ਹੋਰ ਵੀ ਖੂਬਸੂਰਤ ਬਣਾ ਰਹੀਆਂ ਸੀ। ਤੇਜੀ ਹਰ ਨਜ਼ਾਰੇ ਨੂੰ ਯਾਦ ਕਰਦਾ ਹੋਇਆ ਜਾ ਰਿਹਾ ਸੀ। ਉਹ ਦਿਨ ਜਿਹੜੇ ਕਦੀ ਤੇਜੀ ਦੀ ਜਾਨ ਹੁੰਦੇ ਸੀ, ਉਹਨਾਂ ਦਿਨਾਂ ਨੂੰ ਛੱਡ ਕੇ ਬਾਹਰ ਜਾਣ ਦਾ ਕਾਰਨ ਬਹੁਤ ਵੱਡਾ ਸੀ। ਸੈਰ ਕਰਦੇ-ਕਰਦੇ ਬਹੁਤ ਦੂਰ ਨਿਕਲ ਚੁੱਕਾ ਸੀ। ਥੋੜ੍ਹਾ-ਥੋੜ੍ਹਾ ਉਜਾਲਾ ਹੋਣ ਲੱਗ ਗਿਆ ਸੀ। ਵਾਪਸੀ ਵੇਲੇ ਤੇਜੀ ਫਿਰ ਆਪਣੇ ਖੇਤਾਂ ਵੱਲ ਨੂੰ ਹੋ ਗਿਆ ਸੀ। ਤੇਜੀ ਦੇ ਕਦਮ ਉਸ ਕਮਰੇ ਕੋਲ ਜਾ ਕੇ ਫਿਰ ਰੁਕ ਗਏ ਸੀ। ਉਹ ਕਮਰਾ ਅੱਜ ਕਿਸੇ ਵੀ ਹਾਲਤ ਵਿੱਚ, ਪਰ ਉਸ ਕਮਰੇ ਨੇ ਬਹੁਤ ਕੁਝ ਲੁਕਾ ਕੇ ਰੱਖਿਆ ਹੋਇਆ ਸੀ। ਕਈ ਯਾਦਾਂ ਤੇਜੀ ਦੀਆਂ ਉਸ ਕਮਰੇ ਵਿੱਚ ਸੀ। ਤੇਜੀ ਉੱਥੇ ਹੀ ਖੜ੍ਹਾ ਪਿਛਲੇ ਖਿਆਲਾਂ ਵਿੱਚ ਗੁਆਚ ਗਿਆ ਸੀ। ਪੁਰਾਣੀ ਯਾਦ। ਤੇਜੀ: ਓਏ ਚੱਲ ਯਾਰ, ਲੇਟ ਹੋਈ ਜਾਂਦੇ ਆਂ ਸਕੂਲ ਤੋਂ, ਤੈਨੂੰ ਪਤਾ ਹੀ ਐ ਫਿਰ ਲੇਟ ਜਾ ਕੇ ਕੀ ਮਿਲਣੈ। ਕਾਹਤੋਂ ਸਵੇਰੇ-ਸਵੇਰੇ ਪ੍ਰਸਾਦ ਖਵਾਉਂਦੈਂ ਮਾਸਟਰਾਂ ਕੋਲੋਂ? ਰਾਜ ਨੇ ਆਵਾਜ਼ ਮਾਰੀ ਸੀ। ਤੇਜੀ: ਆਇਆ ਬੱਸ। ਇੱਕ ਹੱਥ ਰੋਟੀ ਦੀ ਪੂਣੀ ਵੱਟ ਕੇ ਸਾਈਕਲ 'ਤੇ ਬਾਹਰ ਨਿਕਲਿਆ ਤੇਜੀ। ਚੱਲ ਯਾਰ, ਤੇਜੀ ਬੋਲਿਆ ਰਾਜ ਨੂੰ। ਦੋਵੇਂ ਨਿਕਲ ਗਏ। 10ਵੀਂ 'ਚ ਪੜ੍ਹਦੇ ਸੀ ਉਸ ਸਮੇਂ। ਆਖ਼ਰੀ ਪੇਪਰ ਵੀ ਆਉਣ ਵਾਲੇ ਸੀ। ਪੜ੍ਹਾਈ ਦਾ ਬਹੁਤ ਬੋਝ ਚੱਕੀ ਫਿਰਦੇ ਸੀ ਦੋਵੇਂ ਜਣੇ। ਪੜ੍ਹਨ ਵਿੱਚ ਕੁਝ ਜ਼ਿਆਦਾ ਹੁਸ਼ਿਆਰ ਨਹੀਂ ਸੀ, ਪਰ ਫੇਲ੍ਹ ਕਦੀ ਨਹੀਂ ਸੀ ਹੋਏ। ਸਮੇਂ ਦੇ ਨਾਲ-ਨਾਲ ਪੇਪਰ ਹੋ ਗਏ। 10ਵੀਂ ਦੇ ਪੇਪਰਾਂ ਤੋਂ ਬਾਅਦ ਰਿਜ਼ਲਟ ਬਹੁਤ ਲੇਟ ਆਉਂਦਾ ਸੀ ਉਹਨਾਂ ਸਮਿਆਂ ਵਿੱਚ। ਤੇਜੀ: ਰਾਜ, ਪੇਪਰ ਤਾਂ ਹੋ ਗਏ, ਹੁਣ ਦੱਸ ਕੀ ਕਰੀਏ? ਰਾਜ: ਕਰਨਾ ਕੀ ਐ, ਮੈਂ ਤਾਂ ਸੋਚ ਰਿਹਾਂ ਨਾਨਕੇ ਜਾ ਆਵਾਂ। ਤੂੰ ਵੀ ਚੱਲ ਮੇਰੇ ਨਾਲ, ਥੋੜ੍ਹਾ ਟਾਈਮ ਪਾਸ ਹੋ ਜਾਊਗਾ। ਤੇਜੀ: ਬੇਬੇ ਨੂੰ ਪੁੱਛਣਾ ਪੈਣਾ, ਪਤਾ ਨਹੀਂ ਬੇਬੇ ਮੰਨੂਗੀ ਵੀ ਕਿ ਨਹੀਂ? ਰਾਜ, ਚੱਲ ਇੱਦਾਂ ਕਰ, ਅੱਜ ਹੀ ਪੁੱਛ ਲੈ, ਫਿਰ ਕੱਲ੍ਹ ਸਵੇਰੇ ਆਪਾਂ ਚਲੇ ਜਾਵਾਂਗੇ। ਤੇਜੀ, ਚੱਲ ਘਰ ਜਾ ਕੇ ਪੁੱਛਦਾ ਹਾਂ। ਤੇਜੀ ਘਰ ਆਇਆ ਤੇ ਆ ਕੇ ਆਪਣੀ ਬੇਬੇ ਨੂੰ ਪੁੱਛਦਾ ਹੈ, ਬੇਬੇ, ਮੈਂ ਰਾਜ ਨਾਲ ਉਸਦੇ ਨਾਨਕੇ ਜਾ ਆਵਾਂ? ਤੇਜੀ ਦੀ ਬੇਬੇ, ਨਾ ਪੁੱਤ, ਤੈਨੂੰ ਛੁੱਟੀਆਂ ਹੋਈਆਂ, ਆਪਣੇ ਬਾਪੂ ਜੀ ਦਾ ਕੰਮ 'ਚ ਹੱਥ ਵਟਾ ਥੋੜ੍ਹੇ ਦਿਨ, ਕਣਕਾਂ ਵੀ ਸੰਭਾਲਣੀਆਂ ਹੁਣ। ਰਾਜ ਦਾ ਤਾਂ ਵੱਡਾ ਭਰਾ ਹੈ ਤੇ ਪੁੱਤ ਸਾਨੂੰ ਤਾਂ ਤੂੰ ਹੀ ਐ ਇਕੱਲਾ। ਤੇਜੀ, ਠੀਕ ਹੈ ਬੇਬੇ। ਤੇਜੀ ਦਾ ਮਨ ਥੋੜ੍ਹਾ ਟੁੱਟਿਆ, ਪਰ ਆਪਣੀ ਬੇਬੇ ਨੂੰ ਨਾਰਾਜ਼ ਕਰਕੇ ਉਹ ਕੋਈ ਕੰਮ ਨਹੀਂ ਸੀ ਕਰਦਾ। ਅਕਸਰ ਜਦੋਂ ਤੇਜੀ ਇਕੱਲਾ ਹੁੰਦਾ ਜਾਂ ਸਕੂਲ ਤੋਂ ਆਉਂਦਾ ਸੀ ਤਾਂ ਉਹ ਖੇਤਾਂ ਵਿੱਚ ਚਲੇ ਜਾਂਦਾ ਸੀ। ਖੇਤਾਂ ਵਿੱਚ ਬਣੇ ਉਸ ਕਮਰੇ ਨੂੰ ਬਹੁਤ ਮੋਹ ਕਰਦਾ ਸੀ। ਉੱਥੇ ਜਾ ਕੇ ਜਾਂ ਤਾਂ ਕਮਰੇ ਦੇ ਉੱਪਰ ਮੰਜਾ ਡਾਹ ਲੈਂਦਾ ਸੀ, ਨਹੀਂ ਤਾਂ ਕਮਰੇ ਦੇ ਨਾਲ ਜਾਮਣ ਦੇ ਪੇੜ ਥੱਲੇ। ਉਸ ਦਿਨ ਫਿਰ ਤੇਜੀ ਰਾਜ ਕੋਲ ਗਿਆ ਤੇ ਜਾ ਕੇ ਕਹਿ ਦਿੱਤਾ ਕਿ ਮੈਂ ਨਹੀਂ ਜਾ ਸਕਦਾ। ਰਾਜ ਦਾ ਵੀ ਮਨ ਟੁੱਟ ਗਿਆ, ਉਹ ਵੀ ਮਨ੍ਹਾ ਕਰਨ ਲੱਗ ਗਿਆ, ਪਰ ਤੇਜੀ ਨੂੰ ਅਫਸੋਸ ਹੋ ਰਿਹਾ ਸੀ ਕਿ ਮੇਰੀ ਵਜ੍ਹਾ ਨਾਲ ਰਾਜ ਦਾ ਵੀ ਜਾਣਾ ਰਹਿ ਨਾ ਜਾਵੇ। ਇਸ ਕਰਕੇ ਤੇਜੀ ਨੇ ਜ਼ੋਰ ਪਾਇਆ ਤੇ ਰਾਜ ਮੰਨ ਗਿਆ ਜਾਣ ਲਈ। ਕਹਾਣੀ ਅਜੇ ਬਾਕੀ ਹੈ ਦੋਸਤੋ, ਮਿਲਦੇ ਹਾਂ ਅਗਲੇ ਭਾਗ ਨਾਲ। ਤੁਹਾਡਾ ਬਹੁਤ ਬਹੁਤ ਧੰਨਵਾਦ। ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਨਾਲ ਹੀ ਲਾਈਕ comment ਕਰਕੇ ਦੱਸੋ ਤੁਹਾਨੂੰ ਸਾਡੀਆਂ ਇਹ ਕਹਾਣੀਆਂ ਕਿੱਦਾਂ ਦੀਆਂ ਲੱਗਦੀਆਂ ਨੇ। ਮੈਂ ਆਪਣਾ ਮੋਬਾਈਲ ਨੰਬਰ ਵੀ ਪਾ ਰਿਹਾ, ਤੁਸੀਂ ਮੈਨੂੰ WhatsApp ਵੀ ਕਰ ਸਕਦੇ ਹੋ। ਤੁਹਾਡਾ ਬਹੁਤ ਧੰਨਵਾਦ ਦੋਸਤੋ।